ਡਾਕਟਰ ਇਸ਼ਾਂਕ ਕੁਮਾਰ ਨੂੰ MLA ਬਣਾਉਣ ਵਾਲੇ ਮੇਰੇ ਸਾਥੀਓ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਕਿਉਂਕਿ
ਬਹੁਤ ਬਹੁਤ ਮੁਬਾਰਕਾਂ ਜੀ।
ਤੁਸੀਂ ਮੇਰੇ ਉਹ ਸਾਥੀ ਹੈ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇਹਨਾਂ ਬੁਲੰਦੀਆਂ ਤੇ ਪਹੁੰਚਾ। ਸੋ ਮੈਂ ਕਿਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਾਂ? ਤੁਸੀਂ ਹਮੇਸ਼ਾ ਦੁੱਖ ਦੇ ਵਿੱਚ, ਸੁੱਖ ਦੇ ਵਿੱਚ, ਹਨੇਰੀਆਂ ਦੇ ਵਿੱਚ, ਝੱਖੜਾਂ ਦੇ ਵਿੱਚ ਤੁਸੀਂ ਹਮੇਸ਼ਾ ਮੇਰੇ ਨਾਲ ਖੜੇ ਰਹੇ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੇਕਰ ਕੋਈ ਮੁਬਾਰਕ ਦਾ ਹੱਕਦਾਰ ਹੈ ਤੇ ਉਹ ਚੱਬੇਵਾਲ ਹਲਕਾ ਮੁਬਾਰਕ ਦਾ ਹੱਕਦਾਰ ਹੈ, ਕਿਉਂਕਿ ਕਿਰਪਾ ਤਾਂ ਸਾਥੀਓ ਤੁਹਾਡੀ ਹੋਈ ਹੈ। ਅਦਰਵਾਈਜ਼ ਤਾਂ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਸੋ ਮੈਂ ਧੰਨਵਾਦ ਕਰਨਾ ਸਾਡੀ ਹਾਈ ਕਮਾਂਡ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਸੁਪਰੀਮੋ ਔਰ ਸਾਡੇ ਪੰਜਾਬ ਦੇ ਇਮਾਨਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਜਨਰਲ ਸੈਕਟਰੀ ਇੰਚਾਰਜ, ਸੰਗਠਨ ਦੇ ਇੰਚਾਰਜ ਸੰਦੀਪ ਪਾਠਕ ਜੀ ਦਾ ਔਰ ਸਾਡੇ ਨਵ ਨਿਯੁਕਤ ਪ੍ਰਧਾਨ ਅਮਨ ਅਰੋੜਾ ਜੀ ਦਾ, ਸਮੁੱਚੀ ਪੰਜਾਬ ਦੀ ਲੀਡਰਸ਼ਿਪ ਦਾ, ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦਾ, ਸਮੁੱਚੇ ਸਾਡੇ ਬੂਥ ਲੈਵਲ, ਸਾਡੇ ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਤਾ, ਜਿਨ੍ਹਾਂ ਨੇ ਮਿਹਨਤ ਕੀਤੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਔਰ ਗੱਲ ਹੈ ਬਿਲਕੁਲ ਠੀਕ ਹੈ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ। ਆ ਗਿੱਦੜ ਇੱਕ ਸਾਡੀ ਪਾਰਟੀ 'ਚ ਵੀ ਸੀ, ਜਿਹਨੇ ਮੁਖਾਲਫਤ ਕੀਤੀ, ਸੰਧੂ, ਹਰਮਿੰਦਰ ਸੰਧੂ, ਸ਼ਰੇਆਮ ਮੁਖਾਲਫਤ ਕੀਤੀ।
ਹੁਣ ਲੱਭ ਕੇ ਦਿਖਾ।
ਔਰ ਸਾਡੇ ਬਲਾਕ ਪ੍ਰਧਾਨਾਂ ਨੇ ਬਹੁਤ ਮਿਹਨਤ ਕੀਤੀ ਔਰ ਕੁਝ ਜਿਹੜੇ ਕਹਿਣ ਨੂੰ ਬਲਾਕ ਪ੍ਰਧਾਨ ਸੀ, ਉਹ ਵੀ ਗਿੱਦੜ ਸਾਬਤ ਹੋਏ।
ਔਰ ਇਹ ਜੋ ਬਾਰਿਸ਼ ਹੋ ਰਹੀ ਹੈ, ਇਹਦਾ ਮਤਲਬ ਕਿ ਇੰਦਰ ਦੇਵਤਾ ਵੀ ਅੱਜ ਖੁਸ਼ ਆ। ਅੱਜ ਜਿਹੜਾ ਪਾਪੀਆਂ ਦਾ ਨਾਸ਼ ਹੋਇਆ, ਉਹ ਤੋਂ ਇੰਦਰ ਦੇਵਤਾ ਖੁਸ਼ ਆ। ਨਹੀਂ ਤਾਂ ਚੱਬੇਵਾਲ ਇਹਨਾਂ ਤੋਂ ਦੁਖੀ ਸੀ। ਔਰ ਗਿੱਦੜਾਂ ਦੇ ਵਿੱਚ ਇੱਕ ਤਾਂ ਪਾਰਟੀ ਵਾਲੇ ਹੋ ਗਏ, ਇੱਕ ਗਿੱਦੜਾਂ ਜਿਹੜੇ ਦੂਜੀ ਪਾਰਟੀ ਦੇ ਕਾਂਗਰਸ ਵਾਲੇ, ਉਹ ਵੀ ਗਿੱਦੜੇ ਹੀ ਸੀ। ਉਹ ਵੀ ਗਰੁੱਪ ਬੜਾ, ਗਿੱਦੜਾਂ ਦਾ ਗਰੁੱਪ ਕਹਿੰਦਾ ਸੀ ਜੀ ਬਸ ਅਸੀਂ ਤਾਂ ਜਿੱਤੇ ਪਏ ਆ। ਦੇਖੋ, ਇਲੈਕਸ਼ਨ ਕਮਿਸ਼ਨ ਨੇ ਤਾਂ ਇਹਨਾਂ ਗਿੱਦੜਾਂ ਨੂੰ ਇੱਕ ਹਫ਼ਤਾ ਹੋਰ ਵੀ ਦਿੱਤਾ, ਪਰ ਇਹਨਾਂ ਤੋਂ ਬਣਿਆ ਕੱਖ ਨਹੀਂ। ਇਹ ਸ਼ੇਰ ਦਾ ਬਾਲ ਵੀ ਨਹੀਂ ਪੱਟ ਸਕੇ। ਸੋ ਇਸ ਕਰਕੇ ਆ ਤੁਸੀਂ ਦੇਖੋ ਕਾਂਗਰਸ ਦਾ ਜੋ ਬੇੜਾ ਗਰਕ ਆ, ਸੁੰਦਰ ਸ਼ਾਮ ਅਰੋੜਾ, ਜਿਹਨੂੰ ਅਸੀਂ ਡਾਕੂ ਕਹਿੰਦੇ ਆ, ਡਾਕੂ, ਡਾਕੂ ਤੇ ਭ੍ਰਿਸ਼ਟਾਚਾਰੀ, ਜਦੋਂ ਇਹਨੂੰ ਫੜਿਆ ਸੀ ਤਾਂ ਰੋਂਦਾ ਕਿੱਦਾਂ ਸੀ? ਕਿੱਦਾਂ ਰੋਂਦਾ ਸੀ? ਸੋ ਕਮਾਂਡ, ਜਿਸ ਪਾਰਟੀ ਦੀ ਕਮਾਂਡ ਡਾਕੂ ਤੇ ਭ੍ਰਿਸ਼ਟਾਚਾਰੀ ਦੇ ਹੱਥ 'ਚ ਹੋਵੇ, ਉਸ ਪਾਰਟੀ ਦਾ ਸਾਥੀਓ ਕੱਖ ਨਹੀਂ ਬਣ ਸਕਦਾ। ਜੇਕਰ ਕਾਂਗਰਸ ਦਾ ਬੇੜਾ ਗਰਕ ਕੀਤਾ ਤੇ ਡਾਕੂ ਨੇ ਕੀਤਾ, ਤੇ ਜੇ ਅੱਗੇ ਕਰਨਾ ਤੇ ਇਸ ਡਾਕੂ ਨੇ ਕਰਨਾ। ਸੋ ਕਾਂਗਰਸੀਓ ਬਚੋ ਤੇ ਬਚ ਸਕਦੇ ਆ। ਆ ਇੱਕ ਹੋਰ ਆਇਆ ਸੀ ਮਾਝੇ ਵੱਲੋਂ ਬਾਜਵਾ, ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ। ਦੱਸ, ਉਹ ਵੀ ਇੱਕੋ ਹੀ ਕੰਮ ਕਹਿੰਦਾ ਸੀ, ਪੈਸੇ ਖਾ ਗਏ, ਪੈਸੇ ਖਾ ਗਏ। ਉਹ ਭਰਾਵਾ, ਤੇਰੇ ਵਰਗੇ ਥੋੜੀ ਸਾਰੇ, ਇਹ ਤੇਰੇ ਵਰਗੇ ਥੋੜੀ ਹੈ। ਔਰ ਲੋਕਾਂ ਨੇ ਮੂੰਹ ਤੇ ਖਿੱਚ ਕੇ ਚਪੇੜ ਮਾਰੀ ਜਦੋਂ ਸਾਨੂੰ 28,000 ਵੋਟਾਂ ਦੇ ਨਾਲ ਜਿਤਾਇਆ, ਤੇ ਇਸ ਤੋਂ ਵੱਡੀ ਚਪੇੜ ਨਹੀਂ ਹੋ ਸਕਦੀ। ਲੋਕਾਂ ਨੇ ਸਾਬਤ ਕਰਤਾ, ਲੋਕਾਂ ਨੇ ਸਾਬਤ ਕਰਤਾ ਕਿ ਡਾਕਟਰ ਰਾਜ ਜਿਹੜੇ ਆ ਉਹ ਇਮਾਨਦਾਰ ਲੀਡਰ ਹੈ, ਲੋਕਾਂ ਨੇ ਸਾਬਤ ਕਰ ਦਿੱਤਾ।
ਵੱਡਾ ਭਾਜੀ।
ਔਰ ਇਸ ਤੋਂ ਇਲਾਵਾ ਇੱਕ ਹੋਰ ਆਇਆ ਸੀ,
ਬੱਕਰੀਆਂ ਵਾਲਾ। ਬੱਕਰੀਆਂ ਵਾਲਾ।
ਇੱਕ ਹੋਰ ਆਇਆ ਸੀ ਜਿਹੜਾ ਬੱਕਰੀਆਂ ਚੋਂਦਾ ਰਿਹਾ।
ਜਿਹੜਾ ਟੈਂਟ ਵੀ ਲਾਉਂਦਾ ਰਿਹਾ, ਉਹ ਜਿਹੜਾ ਮੰਜਾ ਵੀ ਬੁਣਨਾ ਆਉਂਦਾ ਜਿਹਨੂੰ, ਤੇ ਦੱਸ ਮੂਰਖਾ, ਉਹ ਮਸੀਂ ਤਾਂ ਗਰੀਬ ਦੀ ਵਾਰੀ ਆਈ ਹੈ, ਤੈਨੂੰ ਮੁੱਖ ਮੰਤਰੀ ਬਣਾਇਆ ਤੈਨੂੰ, ਔਰ ਤੂੰ ਆ ਮੱਝਾਂ ਚੋਣ ਲੱਗ ਪਿਆ ਜਾ ਕੇ। ਯਾਰ ਦੱਸ ਕਿਹੜੀ ਗੱਲ ਹੈ? ਤੂੰ ਮੁੱਖ ਮੰਤਰੀ ਵਾਲਾ ਕੰਮ ਕਰ। ਤੇ ਨਤੀਜਾ ਕੀ ਹੋਇਆ? ਚੰਨੀ ਦਾ ਹਾਲ ਕੀ ਹੋਇਆ? ਇਹ ਜਿੰਨੇ ਵੀ ਗਰੀਬਾਂ ਦਾ ਰਸਤਾ, ਔਰ ਜਦੋਂ ਵੋਟਾਂ ਹੋਈਆਂ ਤੇ ਆਪਣੀਆਂ ਦੋਨੇ ਸੀਟਾਂ ਹਾਰ ਗਿਆ। ਫਿਰ ਭਰਾ ਨੂੰ ਪਾਰਟੀ ਦੇ ਖਿਲਾਫ ਲੜਾਇਆ, ਉਹ ਹਾਰ ਗਿਆ। ਫਿਰ ਇਹ ਕਹਿੰਦੇ ਡਾਕਟਰ ਰਾਜ ਨੇ ਆਪਣੀ ਮਾਂ ਦੇ ਪਿੱਠ 'ਚ ਛੁਰਾ ਮਾਰਿਆ। ਵੇ ਭਾਈ, ਮੈਂ ਤਾਂ ਸਾਹਮਣੇ ਲੜਦਾ, ਤੁਸੀਂ ਤਾਂ ਅੰਦਰ ਬੈਠ ਕੇ ਮਾਂ ਦੀ ਪਿੱਠ 'ਚ ਛੁਰਾ, ਪਿੱਠ 'ਚ ਕਿਉਂ, ਸਾਹਮਣੇ ਛੁਰਾ ਮਾਰਦੇ ਤੁਸੀਂ? ਸੋ ਜਿੱਥੇ ਤੱਕ ਇਹਦਾ ਸਵਾਲ ਹੈ, ਤਿੰਨੇ ਸੀਟਾਂ ਹਾਰ ਗਿਆ ਔਰ ਫਿਰ ਭਗੌੜਾ ਹੋ ਗਿਆ। ਭਗੌੜਾ ਹੋ ਕੇ ਆ ਦੁਆਬੇ ਆ ਗਿਆ। ਪੁਆਧ ਵਾਲਾ ਬੰਦਾ ਦੁਆਬੇ ਆ ਗਿਆ। ਘਰ 'ਚ ਲੜ, ਜੇ ਤੇਰੇ 'ਚ ਹਿੰਮਤ, ਆਪਣੇ ਘਰ 'ਚ ਲੜਾਈ ਲੜ, ਫਿਰ ਦੱਸ। ਸੋ ਇਸ ਕਰਕੇ ਕਈ ਗਿੱਦੜ ਫਿਰਦੇ ਆ, ਕਈ ਗਿੱਦੜ ਫਿਰਦੇ ਆ। ਯਾਰ, ਠੰਡੇ ਦਾ ਕੀ ਨਾਲ, ਉਹ ਉੱਥੇ ਭੋਗ ਪੈ ਗਿਆ ਉਹਦਾ। ਉੱਥੇ ਭੋਗ ਪੈ ਗਿਆ। ਆ ਜਿੰਨੇ ਦੋਨੋਂ ਆ ਠੰਡਲ ਤੇ ਰਣਜੀਤ ਦੋਨੇ ਪਹਿਲਾਂ ਪਿਓ ਤੋਂ ਹਾਰੇ, ਹੁਣ ਮੁੰਡੇ ਤੋਂ ਹਾਰੇ।
ਕੱਟਿਆਂ ਦਾ ਵਪਾਰੀ।
ਸੋ ਪਹਿਲਾਂ ਪਿਓ ਨੇ ਠੋਕੇ, ਹੁਣ ਮੁੰਡੇ ਨੇ ਠੋਕੇ। ਉਹਨਾਂ ਦਾ ਉੱਠਣਾ ਜਿਹੜਾ ਬਹੁਤ ਮੁਸ਼ਕਿਲ ਹੈ। ਸੋ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਫਿਰ ਵੀ ਗਿੱਦੜਾਂ ਨੂੰ ਕਹਿਣਾ ਚਾਹੁੰਦਾ, ਫਿਰ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ, ਜੇ 10 ਘਟਾਣਾ ਤਾਂ ਮੁੰਡਾ ਡਾਕਟਰ ਬ੍ਰਹਮਾ ਦਾ। ਕੱਢ ਲਵਾਂਗੇ ਭਰਮ ਭੁਲੇਖੇ। ਸੋ ਅਸੀਂ ਭਰਮ ਭੁਲੇਖੇ ਕੱਢੇ ਆ, ਇਹ ਤੁਸੀਂ ਕੱਢੇ ਆ। ਜੇ ਅੱਜ ਮੈਂ ਬੋਲ ਰਿਹਾ ਤੇ ਤੁਸੀਂ ਮੇਰੀ ਤਾਕਤ ਹੈ, ਤੁਹਾਡੀ ਬਦੌਲਤ ਬੋਲ ਰਿਹਾ ਮੈਂ। ਸੋ ਸਾਥੀਓ, ਤੁਹਾਡਾ ਸਾਰਿਆਂ ਦਾ, ਚੱਬੇਵਾਲ ਵਾਲਿਆਂ ਦਾ ਖਾਸ ਤੌਰ ਤੇ ਧੰਨਵਾਦ। ਤੁਹਾਡੇ ਤਾਂ ਵੋਟਾਂ ਵੀ ਕਹਿੰਦੇ ਪੰਜਾਬ 'ਚ ਸਭ ਤੋਂ ਘੱਟ ਪਈਆਂ ਤੇ ਜਿੱਤੇ ਵੀ ਸਭ ਤੋਂ ਘੱਟੇ ਮਾਰਜਨ ਤੇ। ਤੁਸੀਂ ਤਾਂ ਕਮਾਲ ਕਰਤੀ ਯਾਰ, ਤੁਹਾਡੇ ਤੇ ਮੈਨੂੰ ਮਾਣ ਹੈ। ਮੈਂ ਸਮਝਦਾ ਕਿ ਕਈ ਜਨਮਾਂ ਤੱਕ ਤੁਹਾਡਾ ਮੈਂ ਕਰਜ਼ ਅਦਾ ਨਹੀਂ ਕਰ ਸਕਦਾ। ਸੋ ਚੱਬੇਵਾਲ ਦੀ ਸੇਵਾ ਦੇ ਵਿੱਚ ਸਮੂਹ ਸਾਥੀਆਂ ਸਮੇਤ ਹਮੇਸ਼ਾ ਇਸੇ ਤਰ੍ਹਾਂ ਹਾਜ਼ਰ ਰਵਾਂਗੇ। ਔਰ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਅਸੀਂ ਤਾਂ ਕਈਆਂ ਦੀ ਬਹੁਤ ਸੇਵਾ ਕੀਤੀ, ਅਸੀਂ ਉਹਨਾਂ ਦੇ ਨਾਲ ਖੜੇ ਰਹੇ, ਤੇ ਜਦੋਂ ਵੋਟਾਂ ਦਾ ਟਾਈਮ ਆਇਆ, ਉਹ ਫੋਟੋਆਂ ਕਿਸੇ ਹੋਰ ਨਾਲ ਖਿਚਾਉਣ ਲੱਗ ਪਏ ਆ। ਉਹ ਯਾਰ, ਆਵੇਂ ਕਿਸੇ ਹੋਰ ਨਾਲ, ਜਾਵੇ ਕਿਸੇ ਹੋਰ ਨਾਲ, ਬੱਲੇ ਇੱਕ ਲੱਖ ਸੱਜਣਾ। ਸੋ ਇਹ ਜਿਹੜੇ ਇਦਾਂ ਦੇ ਆ ਨਾ, ਇਹਨਾਂ ਦੇ ਵੀ ਵਹਿਮ ਕੱਢਣ ਵਾਲੇ ਹੋਏ ਹੋ ਵੀ ਯਾਰ, ਤੁਹਾਡੇ ਨਾਲ ਤਾਂ ਖੜੇ ਨੇ, ਤੁਸੀਂ ਫੇਰ ਕਦੀ ਉਧਰ ਫੋਟੋ ਖਿਚਾ, ਕਦੀ ਉਧਰ ਫੋਟੋ ਖਿਚਾ। ਇਹ ਮੈਂ ਐਲਬਮ ਸੰਭਾਲ ਕੇ ਰੱਖੀ ਉਹ ਸਾਰੀ। ਆ ਮੈਨੂੰ ਐਲਬਮ ਸਾਰੀ ਉਹਨਾਂ ਨੇ ਬਣਾ ਕੇ ਦੇ ਦਿੱਤੀ ਆ। ਹੁਣ ਜਦੋਂ ਵੀ ਕੰਮ ਆਣਾ, ਪਹਿਲਾਂ ਮੈਂ ਐਲਬਮ ਜ਼ਰੂਰ ਦਿਖਾਊਂਗਾ, ਕਿਉਂਕਿ ਤੁਸੀਂ ਸਾਨੂੰ ਕੰਨ ਲਵਾਇਆ, ਕੰਨ। ਤੁਸੀਂ ਯਾਰ ਐਡੇ ਬੇਗੈਰਤ। ਔਰ ਸਾਡੇ ਆਹ ਸਾਥੀ ਜਿਹੜੇ ਆ, ਕੀ ਹੋਇਆ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨਾ, ਪਰ ਇਹ ਸਾਥੀ ਸਾਡੇ ਨਾਲ ਖੜੇ ਰਹੇ। ਔਰ ਚੱਬੇਵਾਲ ਦੇ ਵਿੱਚ ਰਿਕਾਰਡ ਬਣਿਆ ਪੰਜਾਬ ਦਾ ਅੱਜ ਰਿਕਾਰਡ, 61% ਵੋਟਾਂ ਪਈਆਂ, 61%।
ਡਾਕਟਰ ਰਾਜ ਕੁਮਾਰ, ਡਾਕਟਰ ਇਸ਼ਾਕ ਕੁਮਾਰ, ਡਾਕਟਰ ਜਤਿੰਦਰ ਕੁਮਾਰ, ਡਾਕਟਰ ਜਤਿੰਦਰ ਕੁਮਾਰ।
ਜਦੋਂ ਮੀਡੀਆ ਪੁੱਛਦਾ ਸੀ, ਕਹਿੰਦਾ ਜੀ ਮੁਕਾਬਲਾ ਕਿਹਦੇ ਨਾਲ ਹੈ? ਤੇ ਮੈਂ ਤੇ ਇਸ਼ਾਕ ਵੀ ਇਹੀ ਕਹਿੰਦੇ ਸੀ, ਜਤਿੰਦਰ ਜੀ ਇਹੀ ਕਹਿੰਦੇ ਸੀ ਕਿ ਸਾਡਾ ਮੁਕਾਬਲਾ ਤਾਂ ਭਾਈ ਆਪਣੇ ਨਾਲ ਹੀ ਹੈ, ਅਸੀਂ ਤਾਂ ਆਪਣਾ ਰਿਕਾਰਡ ਬਿਹਤਰ ਕਰਾਂਗੇ। ਸੋ ਅਸੀਂ ਆਪਣਾ ਰਿਕਾਰਡ ਬਿਹਤਰ ਕੀਤਾ ਔਰ ਮੇਰਾ ਖਿਆਲ ਕਿ ਜੇ ਪੂਰੀਆਂ ਵੋਟਾਂ ਪੈ ਜਾਂਦੀਆਂ ਤੇ 40,000 ਤੋਂ ਵੀ ਜ਼ਿਆਦਾ ਵੋਟਾਂ ਨਾਲ ਜਿੱਤਦੇ। ਤੇ ਮੈਂ ਸਾਰੇ ਸਾਥੀਆਂ ਦਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਸਾਥੀਓ, ਮੈਂ ਤੁਹਾਨੂੰ ਭਰੋਸਾ ਵੀ ਦਵਾਉਂਦਾ ਕਿ ਤੁਹਾਡਾ ਮਾਣ ਸਤਿਕਾਰ, ਤੁਹਾਡੇ ਕੰਮ ਐਦਾਂ ਹੀ ਧੜੱਲੇ ਨਾਲ ਜਾਰੀ ਰਹਿਣਗੇ। ਔਰ ਮੈਂ ਅਖੀਰ ਦੇ ਵਿੱਚ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਮੈਂ ਉਹਨਾਂ ਨੂੰ ਕਿਹਾ ਸੀ ਸਟੇਜ ਤੋਂ ਕਿ ਮੁੱਖ ਮੰਤਰੀ ਸਾਹਿਬ, ਜਿੰਨੀ ਵਾਰੀ ਤੁਸੀਂ ਆਉਂਦੇ ਆ, 10,000 ਲੀਡ ਵੱਧ ਜਾਂਦੀ ਹੈ, ਔਰ ਤਿੰਨ ਵਾਰੀ ਆਏ ਤਾਂ 30,000 ਹੋ ਗਿਆ। ਇੱਕ ਅੱਧੀ ਵਾਰੀ ਹੋਰ ਆ ਜਾਂਦੇ ਤਾਂ ਹੋਰ ਵੱਟ ਕੱਢ ਦੇਣੀ ਸੀ ਉਹਨਾਂ ਨੇ। ਸੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਵੀ ਮੰਗਾਂ ਅਸੀਂ ਰੱਖੀਆਂ, ਉਹਨਾਂ ਨੇ ਉਹਨਾਂ ਦਾ ਐਲਾਨ ਕੀਤਾ ਤੇ ਉਹਨਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ। ਔਰ ਅਖੀਰ ਦੇ ਵਿੱਚ ਸੰਦੀਪ ਪਾਠਕ ਜੀ, ਤੁਸੀਂ ਬਹੁਤੇ ਦੇਖੇ ਨਹੀਂ ਹੋਣੇ, ਪਰ ਸੁਣੇ ਜ਼ਰੂਰ ਹੋਣੇ।
ਜੇਕਰ ਮੇਰਾ ਸਹਿਯੋਗ, ਮੇਰੇ ਤੇ ਵਿਸ਼ਵਾਸ ਕਿਸੇ ਨੇ ਜਤਾਇਆ ਤੇ ਸੰਦੀਪ ਪਾਠਕ ਜੀ ਨੇ ਜਤਾਇਆ। ਔਰ ਮੈਂ ਸਾਥੀਓ, ਉਹਨਾਂ ਦੇ ਵਿਸ਼ਵਾਸ ਤੇ ਤੁਸੀਂ ਸਾਰਿਆਂ ਨੇ ਇੰਨੀਆਂ ਕੁ ਵੋਟਾਂ ਪਾਈਆਂ ਕਿ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਕੰਮ ਕਰਾਂਗੇ ਤੇ ਜਿੱਥੇ ਖੜੇ ਆ ਆਪਾਂ ਖੜੇ ਰਹੀਏ, ਆਪਾਂ ਨਾਲ ਡਟ ਕੇ ਖੜੇ ਰਹੀਏ। ਆ ਫੋਟੋਆਂ ਫੋਟੋਆਂ ਖਿਚਵਾ ਕੇ ਤਾਂ ਆਪਾਂ ਆਪਣੇ ਆਪ ਨੂੰ ਖਰਾਬ ਹੀ ਕਰਦੇ ਹਾਂ। ਸੋ ਸਾਰੀ ਸੰਗਤ ਦਾ, ਸਾਰੇ ਸਰਪੰਚ ਸਾਹਿਬਾਨਾਂ ਦਾ, ਪੰਚ ਸਾਹਿਬਾਨਾਂ ਦਾ, ਲੰਬੜਦਾਰ ਸਾਹਿਬਾਨਾਂ ਦਾ, ਸਾਰੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਚੋਂ ਰਿਕਾਰਡ ਤੋੜ ਵੋਟਾਂ ਪਈਆਂ, ਉਹਨਾਂ ਨੂੰ ਮੈਂ ਇਨਾਮ ਵੀ ਘੋਸ਼ਿਤ ਕੀਤਾ ਹੋਇਆ, ਉਹ ਇਨਾਮ ਵੀ ਦੇਵਾਂਗੇ। ਜਿਹਦੇ 90% ਤੋਂ ਜ਼ਿਆਦਾ ਵੋਟ ਪਈ, 50 ਲੱਖ ਰੁਪਈਆ ਵਿਕਾਸ ਲਈ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।